ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 7 ਨਗ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
7717605142।
ਠੀਕ ਆ ਬਾਈ, ਕਿੱਧਰੋਂ ਸ਼ੁਰੂ ਕਰਗੇ ਜੀ?
ਹਾਂ, ਇੱਥੋਂ ਹੀ ਕਰ ਲੈ, ਕੋਈ ਨਹੀਂ।
ਠੀਕ ਆ ਵੀਰੇ, ਸੂਆ ਤਾਂ ਚਲੋ ਛੱਡੋ, ਸੂਆ ਤਾਂ ਆਪਾਂ ਪੁੱਛਣਾ ਹੀ ਨਹੀਂਗਾ।
ਸੂਆ ਤਾਂ ਯਾਰ ਅਗਲਾ ਦੂਜਾ ਕਹਿ ਦਿੰਦਾ, ਜਿਹੜਾ ਮਰਜ਼ੀ ਹੋਵੇ।
ਸਮਾਂ ਕਿੰਨਾ ਲੈਂਦੀ ਆ ਜੀ?
ਸਮਾਂ ਵੀਰੇ ਸੂਈ ਹੈ।
ਠੀਕ ਆ, ਕਦੋਂ ਸੂਈ ਹੈ ਜੀ ਇਹ?
ਇਹ ਵੀਰੇ ਸੂਈ ਆ ਕੱਲ ਦੀ।
ਬੱਚਾ ਜੀ?
ਮਗਰ ਵੱਛੀ ਹੋਵੇ, ਦਿਖਾ ਦਿੰਨੇ ਆਪਾਂ।
ਮਗਰ ਬੱਚਾ ਵੱਛੀ ਹੈ ਜੀ। ਡਨ ਆ ਜੀ?
ਜੇ ਰੋਕਿਆ ਵੀਰੇ।
ਕਿੰਨਾ ਬੋਲਾ ਤਿਆਰ ਆ ਜੀ?
ਵੀਰੇ ਹੁਣ 9, 8 ਤੋਂ 9 ਆ।
ਠੀਕ ਆ, ਬੱਚਾ ਮਗਰ ਵੱਛੀ ਆ ਗਈ ਜੀ, 8 ਤੋਂ 9 ਕਿਲੋ ਬੋਲਾ ਨੈਟ ਰੈਡੀ ਆ।
ਹਾਂ ਹਾਂ,
ਸਪੈਸ਼ਲ ਬੇਨਤੀ ਆ ਕਿ ਵੀਰੇ ਤਸੱਲੀ ਪਰਖ ਤੁਸੀਂ ਕਰਨੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। 8 ਤੋਂ 9 ਕਿਲੋ ਬਾਈ ਦੇ ਘਰੋਂ ਜੋਖ ਕੇ ਲੈ ਜੇ ਕੋਈ ਵੀ ਵੀਰ। ਥਣਾਂ ਦੀ ਡਨ ਆ ਜੀ?
ਥਣਾ ਦੀ ਵੀਰੇ ਓਕੇ ਆ, ਜਿਹੜਾ ਦੱਸਿਆ ਦੁੱਧ ਓਨਾ ਹੋਊਗਾ। ਜਿਹਤੋਂ ਲਈ ਆ ਉਹਨਾਂ ਨੇ 15 ਕਿਲੋ ਦੱਸਿਆ, ਆਪਾਂ 14 ਮੰਨ ਕੇ ਲਈ।
ਠੀਕ ਆ, ਠੰਡੀ ਆ ਪੂਰੀ ਜੀ?
ਤਸੱਲੀ ਆਪਣੇ ਘਰੇ ਦੋ ਡੰਗ ਚੋਲੇ, ਅਗਲਾ ਤਿੰਨ ਚੋਲੇ, ਠੀਕ ਆ।
ਠੀਕ ਆ ਜੀ,
ਮੈਂ ਐਵੇਂ ਅਗਲੇ ਦੇ ਗੇੜੇ ਨਹੀਂ ਮਰਾਉਣੇ, ਜਿਹੜੀ ਚੀਜ਼ ਹੋਊਗੀ ਉਹੀ ਨਿਕਲੂਗੀ।
ਠੀਕ ਆ ਜੀ, ਠੀਕ ਆ ਵੀਰੇ, ਠੰਡੀ ਸੀਲ ਫੁੱਲ ਆ।
ਠੰਡੀ ਸੀਲ ਫੁੱਲ ਹੋਊਗੀ, ਤਾਜੀ ਸੂਈ ਆ।
ਠੀਕ ਆ ਜੀ, ਤੇ ਡਿਮਾਂਡ ਜੀ ਇਹਦੀ?
ਹਾਂ ਜੀ। ਇਹ ਵੀਰੇ ਦੇ ਦਿਆਂਗੇ 41,000 ਦੀ।
ਹੋ ਜੂ ਲੈਸ ਜੀ?
ਕਰ ਦਿਆਂਗੇ ਵੀਰੇ।
ਛੋਟੇ ਛੋਟੇ ਭਾਈ ਕਰਨੇ ਅੱਜ।
ਹਾਂ, ਆ ਜਾ ਉਧਰ
41,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ।
ਇੱਕ ਉਧਰ।
2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜੇ ਸੂਏ ਸੂਈ ਆ, ਪਿਓਰ।
ਕਦੋਂ ਸੂਈ ਹੈ ਜੀ?
ਇਹ ਸੂਈ ਆ ਕੱਲ ਸ਼ਾਮ ਦੀ ਵੀਰੇ।
ਬੱਚਾ ਕੀ ਹੈ ਜੀ?
ਮਗਰ ਵੱਛੀ ਹੈ ਇਹਦੇ।
ਬੱਚੀ ਵੀਰੇ ਲੱਤ ਜੀ ਕਾਹਤੋਂ ਬੰਨੀ ਆ?
ਵੱਛੀ ਵੀਰੇ ਇਹ ਨਾ ਜਿਹਦੇ ਘਰੋਂ ਲਿਆਂਦੀ ਆ ਆਪਾਂ, ਪਤਾ ਨਹੀਂ ਉਹ ਆਂਦੇ ਮੈਂ ਨੇ ਪੈਰ ਰੱਖਤਾ, ਪਤਾ ਨਹੀਂ ਇਸ ਨੇ ਰੱਖਤਾ।
ਹਾਂਜੀ, ਅੱਛਾ ਜੀ,
ਠੀਕ ਆ, ਵੱਛੀ ਦੀ ਲੱਤ ਟੁੱਟ ਗਈ ਸੀ, ਖੜਦੀ ਖੁੜਦੀ ਵਧੀਆ ਵੱਛੀ, ਆਪਾਂ ਬੰਨਦੀ ਆ ਲੱਤ ਇਹਦੀ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਕਿਹੜਾ ਬੰਨਤੀ ਹੈ?
ਹਾਂ ਜੀ, ਹਾਂ ਵੀਰੇ, ਵਧੀਆ ਖੜਦੀ ਆ ਹੁਣ ਤਾਂ, ਓਕੇ ਇੱਧਰੋਂ ਵੀਰੇ।
ਠੀਕ ਹੈ ਜੀ, ਤੇ ਇਹਦੇ ਥੱਲੇ ਕਿੰਨਾ ਬੋਲਾ ਤਿਆਰ ਆ?
ਬੋਲਾ ਹੁਣ ਯਾਰ 8 ਤੋਂ 9 ਕਿਲੋ, ਐਵੇਂ ਮੈਂ ਤੈਨੂੰ ਕਹਿ ਦਿਆਂ 13 14 ਦੁੱਧ ਉਹਨਾਂ ਨੇ ਦੱਸਿਆ ਵੀ ਪਹਿਲੇ ਸੂਏ ਚ ਹੋਇਆ ਵਾ 16 17 ਕਿਲੋ।
ਇਹਦੇ ਥੱਲੇ ਵੀ ਥਣਾਂ ਦੀ ਡਨ ਆ ਜੀ?
ਥਣਾ ਦੀ ਓਕੇ ਵੀਰੇ, ਆਪਾਂ ਪਹਿਲਾਂ ਹੀ ਕਹਿਤਾ।
ਠੀਕ ਹੈ, ਤੋੜ ਕੇ ਦਿਖਾ ਦੀ ਵੀਰੇ।
ਹਾਂਜੀ,
ਸੂਆ ਜਿਹੜਾ ਮਰਜ਼ੀ ਮੰਨ ਲਿਓ ਜੀ, ਕੱਲ ਦੀ ਸੂਈ ਆ, ਬੱਚਾ ਮਗਰ ਵੱਛੀ ਆ। ਪਹਿਲਾਂ ਹੀ ਦੱਸ ਦਿੰਨੇ ਆ ਕਿ ਪਤਾ ਨਹੀਂ ਪਸ਼ੂ ਹੋਰ ਨੇ ਰੱਖਤਾ, ਪਤਾ ਨਹੀਂ ਇਹਨੇ ਪੈਰ ਰੱਖਤਾ। ਲੱਤ ਤੇ ਥੋੜਾ ਜਿਹਾ ਫ੍ਰੈਕਚਰ ਹੋ ਗਿਆ ਜੀ, ਵੈਸੇ ਬੰਨੀ ਹੋਈ ਆ। 9 ਤੋਂ 10 ਕਿਲੋ ਨੈਟ ਬੋਲਾ ਤਿਆਰ ਆ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ।
ਠੰਡੀ ਸੀਲ ਫੁੱਲ ਆ ਜੀ।
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਫੇਸ ਕੁਆਲਿਟੀ ਸੋਹਣੀ, ਰੰਗ ਪ੍ਰਿੰਟ, ਜਾਤ ਬਰੀਡ ਦੀ ਪੂਰੀ ਚੰਗੀ ਆ। ਦੁੱਧ ਚੰਗਾ ਪਾਊਗੀ, ਬਾਕੀ ਸੇਵਾ ਦੇ ਸਿਰ ਤੇ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਇਹਦੀ ਡਿਮਾਂਡ ਬਾਈ?
ਇਹ ਵੀਰੇ ਦੇ ਦਿਆਂਗੇ ਆਪਾਂ 52,000 ਦੀ।
52,000 ਦੀ। ਠੀਕ ਆ, 52,000 ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਲੈਸ ਹੋ ਜਾਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ।
ਹਾਂ
ਅੱਗੇ ਵੀਰੇ 3 ਨੰਬਰ, ਸੂਆ ਕਿੰਨਾ ਜੀ? ਚਲੋ ਸੂਆ ਦਾ ਛੱਡੋ, ਸਮਾਂ ਕਿੰਨਾ?
ਵੀਰੇ, ਸੂਆ ਦੂਜਾ ਪਿਓਰ ਹੀ ਆ ਤੇ ਅਗਲਾ ਭਲਾ 10ਵਾਂ ਮੰਨ ਲਿਆ, ਆਪਾਂ ਨੂੰ ਕੋਈ ਚੱਕਰ ਨਹੀਂ ਵੀਰੇ।
ਠੀਕ ਆ ਜੀ,
ਸਮਾਂ ਇਹ ਵੀਰੇ ਇਹਦੇ ਪਰਸੋਂ ਦਿਨ ਪੂਰੇ ਆ, ਹੋ ਸਕਦਾ ਚੌਥੇ ਸੂਬੇ, ਹੋ ਸਕਦਾ ਪਰਸੋਂ ਹੀ।
ਠੀਕ ਹੈ ਜੀ। ਕਿੰਨਾ ਪਾਜੂ ਵੀਰੇ ਦੁੱਧ?
ਯਾਰ ਵੀਰੇ ਉਹਨਾਂ ਨੇ ਤਾਂ 10 ਕਿਲੋ ਡੰਗ ਦਾ ਕਿਹਾ, ਚੋਇਆ 20 ਕਿਲੋ, ਤੇ ਆਪਾਂ ਨਹੀਂ ਕਹਿੰਦੇ ਵੀਰੇ ਐਵੇਂ, ਮੈਂ ਤੈਨੂੰ ਕਹਿ ਦਿਆਂ।
ਠੀਕ ਹੈ ਜੀ, ਠੀਕ ਹੈ ਜੀ। ਤੋੜ ਕੇ ਦਿਖਾ ਦੀ ਵੀਰੇ। ਸੂਆ ਜਿਹੜਾ ਮਰਜ਼ੀ ਮੰਨ ਲਓ, ਰੰਗ ਪ੍ਰਿੰਟ ਦੀ ਬੜੀ ਚੰਗੀ ਆ, ਖੂਬਸੂਰਤ ਗਾਂ ਕਹਿ ਸਕਦੇ ਆਪਾਂ। ਸਮਾਂ ਬਸ 5-4 ਦਿਨ ਲੈ ਜੂਗੀ ਜੀ। ਮਾਲਕਾਂ ਨੇ ਤਾਂ 20 ਕਿਲੋ ਕਹਿ ਕੇ ਦਿੱਤਾਗਾ, ਤੇ ਬਾਕੀ ਤੁਸੀਂ ਆਪਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਵਹਿੜ ਵੱਡੀ ਆ ਵੀਰੇ, ਕੱਦ ਕਾਠ ਦੀ ਚੰਗੀ ਆ, ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ, ਕੱਲੀ ਕੱਚੀ ਕੱਚੀ ਆ ਜੀ। ਰੰਗ ਪ੍ਰਿੰਟ ਦੀ ਵੀ ਚੰਗੀ ਆ। ਥਣ ਸੋਹਣਾ ਮੋਟਾ ਲੱਗਿਆ ਵਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਟ ਛਾਂਗ ਭੋਰਾ ਵੀ ਨਹੀਂ, ਬਾਕੀ ਸੋਹਣਾ ਹਵਾਨਾ। ਤੇ ਇਹਦੀ ਡਿਮਾਂਡ ਜੀ?
ਇਹ ਵੀਰੇ ਆਪਾਂ ਯਾਰ ਮੁੱਲ ਜੋ ਮਰਜ਼ੀ ਕਰਾ ਲੇ, 55,000 ਦੀ ਦੇਵਾਂਗੇ ਵੈੜ, ਮੁੱਲ ਆਪਣਾ ਅਗਲਾ 60 65 ਕਰਾ ਲੇ।
ਇਹ ਜੀ। ਠੀਕ ਆ ਜੀ, 55,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਮੁੱਲ ਜਿਹੜਾ ਮਰਜ਼ੀ ਕੋਈ ਕਰਾ ਲਵੇ।
ਹਾਂ ਹਾਂਜੀ।
4 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਸੂਆ ਤਾਂ ਵੀਰੇ ਆਪਾਂ ਅਗਲੇ ਨੇ ਤਾਂ ਦੂਜੇ ਕਹਿ ਸਮਾਂ ਇਹ ਵੀਰੇ ਯਾਰ 2-4 ਦਿਨ ਹੀ, ਬਾਹਲੇ ਨਹੀਂ।
ਚਲੋ ਸੂਆ ਛੱਡੋ, ਸਮਾਂ ਕਿੰਨਾ ਲੈਂਦੀ ਆ ਜੀ? ਸਿੰਗ ਆ ਵੀਰੇ, ਮਾਰਦੀ ਮੂਰਦੀ ਦਾ ਨਹੀਂ?
ਸਿੰਘ ਵੀਰੇ ਆਪਣੀ ਫੁੱਲ ਗਾਰੰਟੀ ਹੋਊਗੀ ਸਿੰਘਾਂ ਵੱਲੋਂ, ਮਾਰਨ ਵਾਲੀ।
ਵੱਡੀ ਆ ਵੈੜ ਵੀਰੇ ਵੀ, ਕੱਦ ਕਾਠ ਵਾਲੀ ਵੈੜ ਆ।
ਹਾਂ,
ਸਿੰਗ ਜ਼ਰੂਰ ਆ, ਕਈ ਵੀਰ ਨਹੀਂ ਵੀ ਦਗਾਉਂਦੇ ਜੀ, ਤੇ ਸਿੰਗ ਜ਼ਰੂਰ, ਪਰ ਤੁਹਾਨੂੰ ਭਾਜ ਮਿਲ ਜਾਣੀ ਸਿੰਗਾ ਕਾਰਨ ਮਾਰ।
ਫਾਰਮ ਵਾਲੀ ਗਾਂ ਇਹ ਹੈ, ਫਾਰਮ ਵਾਲੀ ਹੈ ਵੀਰੇ, ਕੱਦ ਕਾਠ ਐ ਪੂਰਾ।
ਠੀਕ ਆ ਜੀ, ਕੱਦ ਕਾਠ ਵਾਲੀ ਆ, ਸਿੰਗ ਵੈਸੇ ਹੀ ਆ, ਮਾਰਦੀ ਮੂਰਦੀ ਨਹੀਂ।
ਹਾਂ, ਮਾਰਦੀ ਭੋਰਾ ਵੀ ਨਹੀਂ ਵੀਰੇ।
ਜੇ ਬਣਾਏ ਜਾਣ ਤਾਂ ਬਈ ਮਾੜੇ ਮਾੜੇ ਜਿਹੇ ਰਹਿ ਜਾਣੇ ਆ ਹਨਾ, ਬਣਾਉਣ ਵਾਲੇ ਆ ਸਿੰਗ।
ਹਾਂਜੀ ਹਾਂ।
ਸਮਾਂ ਜ਼ਰੂਰ 5-4 ਦਿਨ ਲੈ ਜੂ, ਦੁੱਧ ਚੰਗਾ ਪਾਊ, ਫੈਟ ਆਊ ਚੰਗੀ। ਤੇ ਡਿਮਾਂਡ ਵੀਰੇ ਦੀ?
ਇਹ ਵੀਰੇ ਮੁੱਲ ਅਗਲਾ ਜੋ ਮਰਜ਼ੀ ਕਰਾ ਲੇ, ਇਹ ਵੀ 55 ਦੀ ਕੋਈ ਦੇਵਾਂਗੇ।
ਠੀਕ ਆ ਜੀ, ਠੀਕ ਆ। ਇਹ ਵੀ ਬਾਈ ਕਹਿੰਦਾ ਆਪਾਂ 55 ਦੀ ਦੇਵਾਂਗੇ ਜੀ, ਮੁੱਲ ਜਿਹੜਾ ਕੋਈ ਮਰਜ਼ੀ ਕਰਾ ਲੇ ਜੀ। ਜੇ ਕੋਈ ਜੋੜਾ ਲੈ ਜੇ ਵੀਰੇ?
ਹਾਂਜੀ ਵੀਰੇ ਉਹ ਜਿਹਾ ਲੈਸ ਕਰ ਦਿਆਂਗੇ, ਕੋਈ ਚੱਕਰ ਨਹੀਂ
ਠੀਕ ਹੈ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਨ ਬਾਈ ਕਹਿੰਦਾ ਉਹ ਜਾ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਚੱਲੂਗਾ ਜੀ। ਨਗ ਦਿਖਾਤੇ ਤੁਹਾਨੂੰ 4। 5 ਨੰਬਰ ਕਿਹੜੀ ਬਾਈ?
ਹੈ ਜੀ। 5 ਨੰਬਰ ਇੱਥੇ ਆ ਜਾ ਵੀਰੇ।
5 ਨੰਬਰ। ਠੀਕ ਆ। ਸੂਆ ਕਿੰਨ?
ਹਾਂ, ਇਹ ਤਿਆਰੀਆਂ 'ਚ ਹੀ ਆ ਵੀਰੇ। ਸੂਆ ਤਾਂ ਯਾਰ ਅਗਲੇ ਨੇ ਦੂਜਾ ਕਿਹਾ, ਜਿਹੜਾ ਮਰਜ਼ੀ ਮੰਨ ਹੈ ਵੀਰੇ।
ਤਿਆਰੀਆਂ ਜੀ, ਸੂਆ ਜਿਹੜਾ ਮਰਜ਼ੀ ਆ। ਕਿੰਨਾ ਪਾਜੂ ਦੁੱਧ ਜੀ? ਦੁੱਧ ਕਿੰਨਾ ਪਾਜੂ?
ਉਹਨਾਂ ਨੇ ਤਾਂ ਦੱਸਿਆ 18 ਕਿਲੋ ਇਹਨਾਂ ਵਹਿੜ ਨੂੰ ਦੇਣਾ ਚਾਹੀਦਾ, ਬਾਕੀ ਕਿਸਮਤ ਆ ਵੀਰੇ।
ਠੀਕ ਆ ਜੀ। ਥਣਾ ਦੀ ਡਨ ਆ ਜੀ।
ਹਾਂ, ਥਣਾਂ ਦੀ ਜਮਾ ਓਕੇ ਹੋਣਗੀਆਂ ਆਪਣੇ ਘਰੇ ਵੀਰੇ, 9 ਪਰ 9,
ਠੀਕ ਆ, ਬਾਕੀ ਹਵਾਨਾ ਸੋਹਣਾ ਥਣ, ਕੱਲਾ ਕੱਲਾ ਨਿਖੜਮਾ, ਚੈੱਕ ਕਰ ਸਕਦੇ ਹੋ। ਫੇਸ ਕੁਆਲਿਟੀ ਸੋਹਣੀ ਆ ਤੇ ਇਹਦੀ ਕੱਦ ਕਾਠ ਵਾਲੀ ਆ।
ਕੱਦ ਕਾਠ ਵੀ ਆ ਵੀਰੇ ਚੰਗਾ।
ਤੇ ਇਹਦੀ ਡਿਮਾਂਡ ਜੀ?
ਇਹ ਵੀ ਵੀਰੇ ਯਾਰ 55 ਦੀ ਕੋਈ ਦੇਵਾਂਗੇ
ਠੀਕ ਆ, ਇਹ ਬਾਈ ਕਹਿੰਦਾ 55,000 ਦੀ। ਅਜੇ 55 55 ਹੀ ਲਾਈ ਆ ਹੈ, ਵਿੱਚੋਂ ਮਾਨਤਾਨ ਨਹੀਂ ਕਰਦਾ?
ਵੀਰੇ। ਐਰ ਕੀ ਵੱਛੇ ਵੀ ਚੰਗੀਆਂ
ਇੱਕੋ ਜਿਹੀਆਂ ਸਾਰੀਆਂ ਮੱਛੀਆਂ। ਠੀਕ ਆ, ਨਹੀਂ ਚੰਗੀ ਆ ਵੈੜਾ ਬਾਈ।
ਆ ਤੇਰੇ ਸਾਹਮਣੇ ਆ, ਥਣ ਲੇਵੇ ਵਾਲੀਆਂ, ਕੱਦ ਕਾਠ ਵੀ ਹੈ ਮਹਿੰਦਰ।
ਤੇ 6 ਨੰਬਰ ਕਿਹੜੀ ਵੀਰੇ?
6 ਨੰਬਰ ਵੀ ਆਹੀ ਆ ਵੀਰੇ।
ਠੀਕ ਆ ਜੀ। ਇਹ ਸਮਾਂ ਕਿੰਨਾ ਕੁ ਲੈਂਦੀ ਆ?
ਇਹ ਵੀਰੇ 2-4 ਦਿਨ ਹੀ, ਬਾਹਲੇ ਨਹੀਂ ਆਈ, ਨਹੀਂ ਹਫ਼ਤਾ ਲਊਗੀ।
ਜਰਸੀ 'ਚ ਪੈਂਦੀ ਆ ਹਨਾ ਇਹ ਜਰਸੀ 'ਚ ਪੈਂਦੀ ਆ, ਚੰਗੀ ਆ ਤਿਆਰੀ, 2-4 ਦਿਨ ਬਾਈ ਦੱਸਦਾ ਕਿ ਲੈ ਜੂਗੀ।
ਹਾਂ, ਜਰਸੀ ਚ ਪੈਂਦੀ, ਬਾਹਲੇ ਨਹੀਂ।
ਹਵਾਨਾ ਸੋਹਣਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੇਸ ਕੁਆਲਿਟੀ ਵੀ ਸੋਹਣੀ ਆ, ਚੈੱਕ ਕਰ ਸਕਦੇ ਹੋ। ਤੇ ਇਹਦੀ ਡਿਮਾਂਡ ਵੀਰੇ?
ਇਹ ਵੀ ਵੀਰੇ 55 ਦੀ ਕੋਈ ਹੋਊਗੀ
ਲਓ ਜੀ, ਇਹ ਵੀ 55 ਦੀ। ਆਏ ਨਾ ਕਰ ਯਾਰ, ਮਾਰ ਜਾਂ ਤਾਂ 1000 ਵਧਾ ਲਾ ਜਾਂ 1000 ਘਟਾ ਲਾ ਇਹਦੇ ਚੋਂ।
ਜਮਾਂ ਯਾਰ ਵੀਰੇ, 53,000 ਦੀ ਦੇ ਦਿਆਂਗੇ।
ਠੀਕ ਆ, ਲਓ ਜੀ 53,000 ਦੀ ਦੇ ਦਾਂਗੇ। 7 ਨੰਬਰ ਵੀਰੇ।
7 ਨੰਬਰ ਵੀਰੇ ਇਹ ਵੀ ਦੂਜਾ ਸੂਆ ਹੀ ਸੂੰਦੀ, ਅਗਲਾ ਜਿਹੜਾ ਮਰਜ਼ੀ ਮੰਨ ਲੇ।
ਚਲੋ ਉਹ ਤਾਂ ਜਿਹੜਾ ਮਰ ਸੈਂਗਾ ਮਾਰਦੀ ਮੂਰਦੀ ਤਾਂ ਨਹੀਂ।
ਹਾਂਜੀ, ਜਮਾਂ ਹੀ ਨਹੀਂ ਯਾਰ ਵੀਰੇ, ਆਪਣੇ ਘਰੇ ਅਗਲਾ 2 ਦਿਨ ਰਹਿ ਕੇ ਦੇਖ ਕੇ ਲੈ ਕੇ ਜਾਵੇ।
ਇਹਦਾ ਵੀ 55,000 ਹੀ ਆ ਹੈ।
ਇਹ ਵੀਰੇ 54 ਦੀ ਦੇ ਦਿਆਂਗੇ।
ਇਹ 54 ਹੀ ਦੇ ਦਾਂਗੇ, ਪਾ ਹੀ ਲਿਆ ਫਰਕ ਥੋੜਾ ਕਰਨਾ, ਮੈਂ ਕਹਿਣਾ ਤਾਂ 55 ਹੀ ਸੀ।
ਨਹੀਂ ਤੇ ਕਹਿਣਾ ਤਾਂ ਮੈਂ ਇੰਨਾ ਹੀ ਸੀਗਾ।
ਠੀਕ ਆ ਜੀ, ਚਲੋ ਕੋਈ ਗੱਲ ਨਹੀਂ, ਤੁਹਾਡੀ ਖਰੀਦ ਆ ਜੀ, ਤੁਹਾਡੀ ਚੀਜ਼ ਆ, ਜਿੰਨੇ ਮਰਜ਼ੀ ਮੰਗੋ।
ਹਾਂ ਹਾਂ,
ਹਵਾਨਾ ਸੋਹਣਾ ਜੀ, ਤਿਆਰੀ ਚੰਗੀ ਕਰਦੀ ਆਉਂਦੀ, ਸਿੰਗ ਜ਼ਰੂਰ ਆ। ਤੇ
ਜਿਨ੍ਹਾਂ ਤੋਂ ਲਈ ਆ ਵੀਰੇ ਉਹਨਾਂ ਨੇ ਤਾਂ ਦੱਸਿਆ 20 ਕਿਲੋ ਚੋਇਆ, ਬਾਕੀ ਕਰਮਾ ਵੀਰੇ ਆਪਾਂ 9 ਕਿਲੋ ਡੰਗ ਦਾ ਮੰਨ ਕੇ ਲਈ 18 ਕਿਲੋ ਦੇਊਗੀ, ਠੰਡੀ ਸੀਲ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂ
ਇਹਦੀ 54,000 ਰੁਪਿਆ ਡਿਮਾਂਡ ਆ ਜੀ। ਅੱਗੇ ਐਂਡ ਵਾਲੀ 8 ਨੰਬਰ ਵੀ ਦਿਖਾਈ ਦੇਗੇ ਫਿਰ।
ਹਾਂਜੀ ਹਾਂਜੀ,
ਠੀਕ ਆ ਜੀ, ਇਹ ਸਮਾਂ ਕਿੰਨਾ ਕੁ ਲੈਂਦੀ ਆ?
ਇਹ ਵੀ ਵੀਰੇ ਤਿਆਰੀਆਂ 'ਚ ਹੀ ਅੱਜ ਨਾ ਕੱਲ ਨੂੰ, ਕੱਲ ਨੂੰ ਦਿਨ ਪੂਰੇ ਆ ਇਹਦੇ ਵੈਸੇ।
ਠੀਕ ਆ ਜੀ। ਅੱਜ ਦਾ ਜਰਸੀਆਂ ਜਿਹੀਆਂ ਲਈ ਫਿਰਦਾ ਸਾਰੀਆਂ ਤੋਂ।
ਹਾਂਜੀ ਹਾਂਜੀ, ਡਿਮਾਂਡ ਵੱਧ ਆ ਵੀਰੇ।
ਇਹ ਵੀ ਜਰਸੀ ਚ ਪੈਂਦੀ ਆ, ਚੈੱਕ ਕਰ ਸਕਦੇ, ਸੋਹਣਾ ਹਵਾਨਾ, ਕੱਟ ਵਾਲਾ, ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਮਾ, ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਲਓ ਜੀ।
ਹਾਂਜੀ,
ਤੇ ਇਹਦੀ ਡਿਮਾਂਡ ਜੀ?
ਇਹ ਵੀਰੇ 43 ਦੀ ਦੇਵਾਂਗੇ ਆਪਾਂ।
ਇਹ ਛੋਟੇ ਭਾਅ ਚ ਆ, ਇਹ 43 ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਜਿਹਨੂੰ ਨਾ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।